ਰੰਗਲੇ ਪੰਜਾਬ ਦੀ ਸੀਰਤ ਅਤੇ ਸੂਰਤ ਦੇ ਦੀਦਾਰ ਕਰਵਾਉਣ, ਪੰਜਾਬੀ ਰਵਾਇਤ ਅਤੇ ਸੱਭਿਆਚਾਰ ਨੂੰ ਜੀਵੰਤ ਰੱਖਣ ਲਈ ਦਸ਼ਮੇਸ਼ ਗਰਲਜ਼ ਕਾਲਜ ਚੱਕ ਅੱਲਾ ਬਖਸ਼ ਵੱਲੋਂ ਤੀਆਂ ਦਾ ਤਿਉਹਾਰ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਐਜੂਕੇਸ਼ਨਲ ਟਰੱਸਟ ਦੇ ਚੇਅਰਪਰਸਨ ਸੁਖਵਿੰਦਰ ਕੌਰ ਹੋਰਾਂ ਮੁੱਖ ਮਹਿਮਾਨ ਅਤੇ ਸਾਬਕਾ ਹਲਕਾ ਵਿਧਾਇਕਾ ਇੰਦੂ ਬਾਲਾ ਅਤੇ ਸ਼ਹਿਰ ਦੀਆਂ ਉੱਘੀਆਂ ਸ਼ਖਸੀਅਤਾਂ ਵੱਲੋਂ ਵਿਸ਼ੇਸ਼ ਮਹਿਮਾਨਾਂ ਵਜੋਂ ਸ਼ਮੂਲੀਅਤ ਕੀਤੀ। ਕਾਲਜ ਪ੍ਰਿੰਸੀਪਲ ਡਾਕਟਰ ਕਰਮਜੀਤ ਕੌਰ ਹੋਰਾਂ ਦੀ ਅਗਵਾਈ ਅਤੇ ਕਾਲਜ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਰਵਾਏ ਗਏ ਇਸ ਆਯੋਜਨ ਦੌਰਾਨ ਪੰਜਾਬੀ ਰਵਾਇਤੀ ਪਹਿਰਾਵੇ ਵਿੱਚ ਸੱਜ ਧੱਜ ਕੇ ਸਕੂਲਾਂ ਅਤੇ ਕਾਲਜ ਦੀਆਂ ਮੁਟਿਆਰਾਂ ਵੱਲੋਂ ਗਿੱਧਾ, ਲੋਕ ਗੀਤ ਅਤੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀਆਂ ਵੰਨਗੀਆਂ ਪੇਸ਼ ਕੀਤੀਆਂ, ਜਿਸ ਨੇ ਇਕੱਤਰਤਾ ਦਾ ਮਨ ਮੋਹਿਆ। ਵਿਦਿਆਰਥਣਾਂ ਵੱਲੋਂ ਟੋਲੀਆਂ ਬਣਾ ਕੇ ਪੇਸ਼ ਕੀਤੇ ਗਿੱਧੇ ਨੇ ਖੂਬ ਰੰਗ ਬਿਖੇਰੇ। ਪੀਂਘਾਂ, ਮਹਿੰਦੀ, ਚੂੜੀਆਂ, ਪ੍ਰੰਪਰਾਗਤ ਗਹਿਣੇ, ਰੰਗੀਨ ਦੁਪੱਟਿਆਂ ਅਤੇ ਫੁਲਕਾਰੀਆਂ ਨਾਲ ਸੱਜੀਆਂ ਮੁਟਿਆਰਾਂ ਅਤੇ ਮੰਚ ਮੇਲੇ ਦਾ ਅਹਿਸਾਸ ਕਰਵਾ ਰਿਹਾ ਸੀ। ਵੱਖ-ਵੱਖ ਟਾਈਟਲਾਂ ਹੇਠ ਕਰਵਾਏ ਗਏ ਮੁਕਾਬਲਿਆਂ ਦੌਰਾਨ ਅੱਵਲ ਰਹਿਣ ਵਾਲੀਆਂ ਵਿਦਿਆਰਥਣਾਂ ਨੂੰ ਮੁੱਖ ਮਹਿਮਾਨ ਅਤੇ ਪ੍ਰਿੰਸੀਪਲ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਡਾਕਟਰ ਕਰਮਜੀਤ ਕੌਰ, ਚੇਅਰਪਰਸਨ ਸੁਖਵਿੰਦਰ ਕੌਰ ਹੋਰਾਂ ਵਿਦਿਆਰਥਣਾਂ, ਸਮੂਹ ਕਾਲਜ ਸਟਾਫ ਨੂੰ ਤੀਜ ਦੇ ਤਿਉਹਾਰ ਦੀ ਵਿਸ਼ੇਸ਼ਤਾ ਦੱਸਦੇ ਹੋਏ ਇਸ ਆਯੋਜਨ ਨੂੰ ਸਫਲ ਬਣਾਉਣ ਲਈ ਵਧਾਈ ਦਿੱਤੀ ਅਤੇ ਪੰਜਾਬੀ ਵਿਰਸੇ ਨੂੰ ਜੀਵੰਤ ਰੱਖਣ ਲਈ ਅੱਗੇ ਤੋਂ ਵੀ ਸਮੇਂ-ਸਮੇਂ ਸਿਰ ਅਜਿਹੇ ਆਯੋਜਨ ਕਰਵਾਉਂਦੇ ਰਹਿਣ ਦੀ ਗੱਲ ਆਖੀ। News Charda Punjab ਦੇ ਲਈ ਧਰਮਚੰਦ ਮੁਕੇਰੀਆਂ।
ਦਸ਼ਮੇਸ਼ ਗਰਲਜ਼ ਕਾਲਜ ਦੇ ਵਿਹੜੇ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਤੀਆਂ ਧੀਆਂ ਦਾ ਤਿਉਹਾਰ ਹੈ। ਜਿਸ ਘਰ ਵਿੱਚ ਧੀਆਂ ਖੁਸ਼ੀ ਨਾਲ ਹੱਸਦੀਆਂ, ਖੇਡਦੀਆਂ, ਗਿੱਧੇ ਭੰਗੜੇ ਪਾਉਂਦੀਆਂ, ਉਹ ਪਰਿਵਾਰ, ਉਹ ਦੇਸ਼, ਉਹ ਕੌਮ ਖੁਸ਼ਹਾਲ ਹੁੰਦੀ ਹੈ। ਤੋ ਇਸੇ ਮਨੋਰਥ ਦੇ ਵਿੱਚ ਅੱਜ ਇੱਥੇ ਵੀਹ ਤੋਂ ਪੱਚੀ ਲਗਭਗ ਸਕੂਲਾਂ ਤੇ ਕਾਲਜਾਂ ਦੀਆਂ ਜਿਹੜੀਆਂ ਵਿਦਿਆਰਥਣਾਂ, ਉਹਨਾਂ ਨੇ ਸ਼ਮੂਲੀਅਤ ਕੀਤੀ ਹੈ।
ਮਿਸ ਤੀਜ ਦਾ ਜਿਹੜਾ ਮੁਕਾਬਲਾ ਕਰਾਇਆ ਜਾ ਰਿਹਾ ਹੈ, ਉਸ ਦੇ ਅੰਤਰਗਤ ਵੱਖਰੇ ਵੱਖਰੇ ਹੋਰ ਵੀ ਟਾਈਟਲ ਦਿੱਤੇ ਜਾ ਰਹੇ ਆ, ਜਿਸ ਤਰ੍ਹਾਂ ਸੁਚੱਜੀ ਮੁਟਿਆਰ। ਸੁਚੱਜੀ ਕਿਹੜੀ ਹੋਊਗੀ? ਜਿਹੜੀ ਆਪਣੇ ਘਰ ਨੂੰ ਸੰਭਾਲ ਕੇ ਰੱਖੂਗੀ, ਜਿਹੜੇ ਆਪਣੇ ਪਰਿਵਾਰ ਨੂੰ ਸੰਭਾਲ ਕੇ ਰੱਖੂਗੀ, ਜਿਹੜੀ ਆਪਣੇ ਰਿਸ਼ਤੇ ਨਾਤਿਆਂ ਨੂੰ ਸੰਭਾਲ ਕੇ ਰੱਖੂਗੀ। ਇਸੇ ਤਰ੍ਹਾਂ ਦੇ ਉਹਨਾਂ ਮੁਟਿਆਰਾਂ ਤੋਂ ਜਿਹੜੇ ਕਰਤੱਵ ਵੀ ਕਰਵਾਏ ਜਾਣਗੇ ਕਿ ਉਹਨਾਂ ਨੂੰ ਘਰ ਦੇ ਕੰਮ ਧੰਦੇ ਵੀ ਕਰਨੇ ਆਉਂਦੇ ਆ, ਕਿ ਉਹਨੂੰ ਆਪਣੇ ਰਿਸ਼ਤਿਆਂ ਦੀ ਕਦਰ ਵੀ ਕਰਨੀ ਆਉਂਦੀ ਆ, ਕਿ ਉਹ ਆਉਣ ਵਾਲੀ ਪੀੜ੍ਹੀ ਨੂੰ ਸੰਭਾਲ ਸਕਦੀਆਂ। ਤਾਂ ਇਸ ਤਰ੍ਹਾਂ ਦੇ ਵੱਖਰੇ ਵੱਖਰੇ ਟਾਈਟਲ, ਨਖਰੇ ਵਾਲੀ ਮੁਟਿਆਰ, ਲੰਮ ਸਲੰਮੀ ਮੁਟਿਆਰ, ਸੋਹਣੇ ਨੈਣਾ ਵਾਲੀ ਮੁਟਿਆਰ, ਲੰਮੀ ਗੁੱਤ ਵਾਲੀ ਮੁਟਿਆਰ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਟਾਈਟਲ ਆ ਉਹ ਦਿੱਤੇ ਜਾ ਰਹੇ ਆ, ਤਾਂ ਜੋ ਇਹ ਬੱਚੀਆਂ ਪੰਜਾਬੀ ਵਿਰਸੇ ਨੂੰ ਸੰਭਾਲਣ, ਸੱਭਿਆਚਾਰ ਨੂੰ ਸੰਭਾਲਣ, ਉਹਨਾਂ ਨੂੰ ਪਤਾ ਹੋਵੇ ਕਿ ਸਾਡੀਆਂ ਜੜ੍ਹਾਂ ਕਿੱਥੇ ਜਾ ਕੇ ਜੁੜਦੀਆਂ। ਕਿਤੇ ਇਹ ਨਹੀਂ ਕਿ ਅਸੀਂ ਸਿਰਫ ਪੋਨੀਆਂ ਹੀ ਦੇਖੀਆਂ, ਅਸੀਂ ਕਿਤੇ ਵੈਸਟਰਨ ਕਲਚਰ ਨੂੰ ਹੀ ਦੇਖਿਆ ਹੈਗਾ। ਉਹਨਾਂ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੇ ਕਲਚਰ ਦੇ ਵਿੱਚ ਕਿੰਨਾ ਕੁਝ ਚੰਗਾ ਹੈ ਔਰ ਅਸੀਂ ਆਪਣੇ ਇਸ ਕਲਚਰ ਨੂੰ ਨਾਲ ਲੈ ਕੇ ਚੱਲਣਾ ਹੈ। ਇਸੇ ਮੋਟਿਵ ਨੂੰ ਲੈ ਕੇ ਹੀ ਅਸੀਂ ਇਹ ਜੋ ਤੀਆਂ ਦਾ ਤਿਉਹਾਰ ਹੈ ਉਹ ਮਨਾ ਰਹੇ ਹਾਂ, ਔਰ ਜਿਹਦੇ ਵਿੱਚ ਸ਼ਹਿਰ ਦੇ ਬਹੁਤ ਜਿਹੜੀਆਂ ਉੱਘੀਆਂ ਸ਼ਖਸੀਅਤਾਂ, ਜਿਸ ਤਰ੍ਹਾਂ ਮੈਡਮ ਇੰਦੂ ਜੀ, ਉਹਨਾਂ ਨੇ ਵੀ ਇੱਥੇ ਆਏ ਆ, ਐਮਸੀ ਸਾਰੇ ਮੁਹੱਲਿਆਂ ਤੋਂ ਆਏ ਹੋਏ ਆ, ਔਰ ਵੱਖ-ਵੱਖ ਸਕੂਲਾਂ ਦੇ, ਕਾਲਜਸ ਦੇ ਪ੍ਰਿੰਸੀਪਲ ਔਰ ਉਹਨਾਂ ਦੇ ਜਿਹੜੇ ਇੰਚਾਰਜ ਹਨ ਉਹ ਵੀ ਇੱਥੇ ਪਹੁੰਚੇ ਹੋਏ ਆ। ਔਰ ਇਸ ਸਭ ਦੇ ਪਿੱਛੇ ਸਾਡੇ ਚੇਅਰਮੈਨ ਸਾਹਿਬ ਔਰ ਸਾਡੀ ਮੈਨੇਜਮੈਂਟ ਦਾ ਇੱਕ ਸਾਨੂੰ ਹੌਸਲਾ ਹੈ, ਜਿਹੜੇ ਸਾਨੂੰ ਅਜਿਹੇ ਕੰਮ ਕਰਨ ਦੇ ਲਈ ਹਮੇਸ਼ਾ ਅੱਗੇ ਵਧਣ ਦੇ ਲਈ ਪ੍ਰੇਰਿਤ ਕਰਦੇ ਰਹਿੰਦੇ ਆ। ਉਹਨਾਂ ਵਿੱਚੋਂ ਸਾਡੇ ਮੈਡਮ ਸੁਖਵਿੰਦਰ ਕੌਰ ਜੀ ਔਰ ਉਹਨਾਂ ਦੇ ਨਾਲ ਬਾਕੀ ਮੈਨੇਜਮੈਂਟ ਦੇ ਫੈਮਿਲੀ ਤੋਂ ਵੀ ਸਾਰੀਆਂ ਹੀ ਔਰਤਾਂ ਇੱਥੇ ਪਹੁੰਚੀਆਂ ਹੋਈਆਂ। ਇੱਕ ਵੱਡਾ ਹਜੂਮ, ਵੱਡਾ ਮੇਲਾ ਲੱਗ ਰਿਹਾ ਹੈ। ਬੜਾ ਚੰਗਾ ਲੱਗ ਰਿਹਾ ਹੈ ਕਿ ਇੱਕ ਹੀ ਪੰਡਾਲ ਦੇ ਵਿੱਚ ਇੰਨੀ ਸਾਰੀਆਂ ਜਿਹੜੀਆਂ ਔਰਤਾਂ, ਕੁੜੀਆਂ, ਬੱਚੀਆਂ ਇਕੱਠੀਆਂ ਹੋਈਆਂ, ਹਰ ਵਰਗ ਦੀਆਂ ਜਿਹੜੀਆਂ ਔਰਤਾਂ ਇੱਥੇ ਪਹੁੰਚੀਆਂ ਹੋਈਆਂ ਹੈ। ਚੌਦਾਂ ਪੰਦਰਾਂ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਦੀਆਂ ਜਿਹੜੀਆਂ ਔਰਤਾਂ ਇੱਥੇ ਪਹੁੰਚੀਆਂ, ਜਿੱਥੇ ਉਹ ਆਪਣੇ ਮਨ ਦੇ ਵਲਵਲੇ, ਆਪਣੇ ਹਾਵ ਭਾਵ, ਆਪਣੇ ਮਨ ਦੀਆਂ ਜਿਹੜੀਆਂ ਰੀਝਾਂ ਇੱਕ ਦੂਜੇ ਦੇ ਨਾਲ ਸਾਂਝੀਆਂ ਕਰ ਰਹੀਆਂ। ਬੜਾ ਸੋਹਣਾ ਤੇ ਬੜਾ ਰੰਗਲਾ ਮਾਹੌਲ ਬਣਿਆ ਹੋਇਆ ਹੈ। ਪਰਮਾਤਮਾ ਕਰੇ ਇਸੇ ਤਰ੍ਹਾਂ ਜਿਹੜੀ ਔਰਤ ਹੈ ਉਹ ਅੱਗੇ ਵੱਧਦੀ ਰਵੇ, ਤਰੱਕੀ ਕਰਦੀ ਰਵੇ, ਉਹਦੇ ਮਨ ਦੇ ਜਿਹੜੇ ਭਾਵਾਂ ਨੂੰ ਸਮਝਿਆ ਜਾਵੇ, ਤਾਂ ਜੋ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਪ੍ਰਾਪਤ ਕਰ ਸਕੇ। ਇਹਨਾਂ ਹੀ ਸ਼ਬਦਾਂ ਦੇ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਐਜੂਕੇਸ਼ਨ ਟਰਸਟ ਵੱਲੋਂ ਜੋ ਕਿ ਦਸ਼ਮੇਸ਼ ਗਰਲਜ਼ ਕਾਲਜ ਦੇ ਵਿੱਚ ਦੀਆਂ ਬੱਚੀਆਂ, ਜੋ ਕਿ ਅੱਜ ਬੜੀ ਧੂਮ-ਧਾਮ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਮੈਨੂੰ ਵੀ ਇੱਥੇ ਆਉਣ ਦਾ ਅੱਜ ਮੌਕਾ ਮਿਲਿਆ। ਮੈਂ ਆਪਣੇ ਆਪ ਨੂੰ ਬਹੁਤ ਹੀ ਭਾਗਾਂ ਵਾਲੀ ਸਮਝਦੀ ਹਾਂ ਕਿ ਇੰਨਾ ਇਕੱਠ, ਜਿਸ ਤਰ੍ਹਾਂ ਸਮੁੰਦਰ ਉਛਾਲਾਂ ਮਾਰਦਾ ਹੈ ਔਰ ਸਮੁੰਦਰ ਦੇ ਵਿੱਚ। ਇਸੇ ਤਰ੍ਹਾਂ ਹੀ ਇੰਨੀ ਇੱਥੇ ਵਿਦਿਆਰਥਣ, ਸਟੂਡੈਂਟ, ਲੜਕੀਆਂ ਇੱਥੇ ਪਹੁੰਚੀਆਂ ਹਨ, ਉਹਨਾਂ ਦੇ ਪੇਰੈਂਟਸ ਪਹੁੰਚੇ ਹਨ ਔਰ ਗੌਰਮੈਂਟ ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲ ਮੈਡਮਾਂ ਔਰ ਸਟੂਡੈਂਟ ਪਹੁੰਚੇ ਹਨ, ਜਿਨ੍ਹਾਂ ਦੀ ਗਿਣਤੀ ਹਜ਼ਾਰ ਤੋਂ ਵੀ ਉੱਪਰ ਹੋਈ ਹੈ। ਔਰ ਇਹ ਪ੍ਰੋਗਰਾਮ ਦੇਖ ਕੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਹੈ ਕਿ ਸਾਡੀਆਂ ਬੱਚੀਆਂ ਦੇ ਵਿੱਚ ਇੰਨਾ ਉਤਸ਼ਾਹ ਹੈ। ਮੈਂ ਉਸ ਵਾਹਿਗੁਰੂ ਦਾ ਲੱਖ ਲੱਖ ਵਾਰੀ ਸ਼ੁਕਰਾਨਾ ਕਰਦੀ ਹਾਂ ਕਿ ਦਸ਼ਮੇਸ਼ ਗਰਲਸ ਕਾਲਜ ਦੀਆਂ ਬੱਚੀਆਂ ਨੂੰ ਔਰ ਪ੍ਰਿੰਸੀਪਲ ਮੈਡਮ ਨੂੰ ਔਰ ਸਮੂਹ ਸਟਾਫ ਨੂੰ ਔਰ ਟਰਸਟੀ ਮੈਂਬਰ ਸਾਹਿਬਾਨਾਂ ਨੂੰ ਵਾਹਿਗੁਰੂ ਚੜ੍ਹਦੀਆਂ ਕਲਾ 'ਚ ਰੱਖੇ, ਤੰਦਰੁਸਤੀ ਦੀਆਂ ਦਾਤਾਂ ਬਖਸ਼ੇ ਔਰ ਇਹ ਕਾਲਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਅੱਜ ਜੋ ਹਾਲਾਤ ਚੱਲ ਰਹੇ ਆ, ਨਿਊ ਜਨਰੇਸ਼ਨ ਜਿਨ੍ਹਾਂ ਨੂੰ ਆਪਣੇ ਪਿਛਲੇ ਵਿਰਸੇ ਬਾਰੇ ਕੁਝ ਵੀ ਨਹੀਂ ਪਤਾ, ਇਹ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਇਹ ਮਨਾਉਣ ਦਾ ਮੇਨ ਮਕਸਦ ਇਹੋ ਹੈ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਕੀ ਇਹ ਇਤਿਹਾਸ ਹੈ ਔਰ ਇਹਦੀ ਵੇਟ ਕੀਤੀ ਜਾਂਦੀ ਹੈ। ਬੱਚੀਆਂ ਜਿੱਦਾਂ ਨਵੀਆਂ ਵਿਆਹੀਆਂ ਕੁੜੀਆਂ ਨੇ ਆਉਣਾ ਹੁੰਦਾ ਆ, ਉਹਨਾਂ ਨੂੰ ਬਹੁਤ ਚਾਅ ਹੁੰਦਾ ਆ, ਸਾਵਣ ਦੇ ਮਹੀਨੇ ਦੀ ਉਹ ਬਹੁਤ ਵੇਟ ਕਰਦੀਆਂ ਆ। ਇਹ ਜਿਹੜਾ ਅੱਜ ਦਾ ਫੰਕਸ਼ਨ ਹੈ, ਇਸ ਫੰਕਸ਼ਨ ਦੀ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਜਿਹੜੇ ਵੀ ਇੱਥੇ ਮਹਿਮਾਨ ਆਏ ਆ ਔਰ ਸਟੂਡੈਂਟ ਆਏ ਆ, ਪੇਰੈਂਟਸ ਆਏ ਆ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ ਔਰ ਤਹਿ ਦਿਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਕਿ ਆਪਣੇ ਬਹੁਤ ਹੀ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਆ ਔਰ ਸਾਡਾ ਮਾਣ ਉਹਨਾਂ ਨੇ ਵਧਾਇਆ ਆ। ਵਾਹਿਗੁਰੂ ਅੱਗੇ ਇਹੋ ਅਰਦਾਸ ਕਰਾਂਗੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਇਹ ਫੰਕਸ਼ਨ ਐਦਾਂ ਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਨਾਲ ਹੁੰਦੇ ਰਹਿਣ, ਹਰ ਸਾਲ ਇਸੇ ਤਰ੍ਹਾਂ ਹੀ ਮਨਾਇਆ ਜਾਵੇ।